पिछले हफ्ते दौरान जो जेडा दोमे एसएचओ एसएचओ मुल्क पे एसएचओ नौरि जिले आदर में मेरे नाम इन्होंने काफी अच्छा काम ਕੀਤਾ एसएचओ मुल्क ने तीन बंदे फड़े ਨੇ ਜਿਨ੍ਹਾਂ ਤੋਂ ਦੋ ਕੰਟਰੀ ਮੇ ਪਿਸਟਲ ਨੇ ਇੱਕ ਦੇਸੀ ਕਟਾ ਤੇ ਜਿਹੜਾ ਰਵਲਵਰ ਕੋ ਰਾਮ ਕੀਤਾ ਤੇ ਉਹਦੇ ਅੱਗੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਅਸੀਂ ਉਸ ਐਂਡ ਤੱਕ ਜਾਦਾ ਜਾ ਰਹੇ ਹਾਂ ਦੇ ਉਹਦੇ ਵਿੱਚ ਉਮੀਦ ਵੀ ਹੈ ਵੀ ਕਾਫੀ ਹੋਰ ਵੀ ਨਵੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਤੇ ਬੈਕਐਂਡ ਤੱਕ ਅਸੀਂ ਪਹੁੰਚ ਕੇ ਦੁਬਾਰਾ ਥੋੜਾ ਅਪਡੇਟ ਕਰਾਂਗੇ ਫਿਰ ਹਰ ਉਹਦੇ ਵਿੱਚ ਜਿਹੜਾ ਜਿਹੜਾ ਸਮਾਹ ਉਹ ਬਰਾਮਦ ਹੋ ਚੁੱਕਿਆ ਤੇ ਉਹ ਜਿਹੜੇ ਦੋਸ਼ੀ ਨੇ ਉਹਨਾਂ ਦਾ ਜਿਹੜਾ ਪਿਛਲਾ ਬੈਕਗ੍ਰਾਉਂਡ ਹੈਗਾ ਉਹ ਵੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਉਹਨਾਂ ਤੇ ਦੋ ਜਾਨਾਂ ਤੇ ਤਿੰਨ ਤਿੰਨ ਤੋਂ ਵੱਧ ਪਰਚੇ ਦਰਜ ਨੇ ਤੇ ਉਹ ਵੀ ਅਸੀਂ ਸਾਰਾ ਉਹਦਾ ਬੈਕਗ੍ਰਾਉਂਡ ਖੰਗਾਲ ਰਹੇ ਆ ਤੇ ਦੂਜਾ ਜਿਹੜਾ ਹੈਗਾ ਐ ਐਕਸਾਈਜ਼ ਐਕਟ ਦੇ ਵੀ ਕਾਫੀ ਰਿਕਵਰੀ ਹੋਈ ਹੈ ਜਿਹਦੇ ਚ ਇਹਨਾਂ ਨੇ ਆਪਣੇ ਖਨੌਰੀ ਥਾਲੇ ਨੇ ਤਕਰੀਬਨ ਜਿਹੜਾ ਹੈਗਾ 25 ਬੋਤਲਾਂ ਸ਼ਰਾਬ ਫੀਕਾ ਦੇਸੀ ਰਿਕਵਰ ਕੀਤੀ ਹੈ ਤੇ ਉਹਦਾ ਕੇਸ ਰਜਿਸਟਰ ਕੀਤਾ ਤੇ ਇਹ ਨਾਲ ਹੀ ਇਹਨਾਂ ਨੇ ਜੂਆ ਐਕਟ ਜਿਹੜਾ ਗੈਮਬਲਿੰਗ ਐਕਟ ਵਿੱਚ ਪਰਚਾ ਦਰਜ ਕੀਤਾ ਫਿਰ ਇਹਨਾਂ ਨੇ 7 ਮੋਟਰਸਾਈਕਲ ਰਿਕਵਰ ਕੀਤੇ ਨੇ ਤੇ 6 ਚੋਰ ਗ੍ਰਿਫਤਾਰ ਕੀਤੇ ਨੇ ਕਿਉਂਕਿ ਜਿਹੜੀ ਪਿਛਲੀ ਆਪਾਂ ਮੀਟਿੰਗ ਕੀਤੀ ਸੀ ਉਹਦੇ ਚ ਵੀ ਇਹਨਾਂ ਨੇ 9 ਮੋਟਰਸਾਈਕਲ ਖਰਾਬ ਕੀਤੇ ਸੀ ਤੇ ਜਿਹੜੇ ਤਕਰੀਬਨ ਆਲੇ ਦੁਆਲੇ ਦੇ ਇਰੀਏ ਚੋਂ ਖਨੌਰੀ ਦੇ ਨੇੜੇ ਉਹ ਪੱਤੜਾ ਤੋਂ ਜਿੰਨੇ ਤੋਂ ਚੋਰੀ ਹੋਏ ਸੀ ਉਹ ਚੋਰ ਵੀ ਇਹਨਾਂ ਦੁਆਰਾ ਸਾਰਾ ਗੈਂਗ ਜਿਹੜਾ ਫੜ ਲਿਆ ਗਿਆ ਇਹਦੇ ਨਾਲ ਨਾਲ ਜਿਹੜੇ ਕੋਈ ਨਸ਼ਾ ਕਰਨ ਵਾਲੇ ਵਿਅਕਤੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਇੱਕ 27 ਐਨਡੀਪੀਐਸ ਵਿੱਚ ਅਸੀਂ ਕੇਸ ਰਜਿਸਟਰਡ ਕਰਦੇ ਆ ਉਹਨਾਂ ਵਿਅਕਤੀਆਂ ਦੇ ਖਿਲਾਫ ਜਿਹੜੇ ਨਸ਼ਾ ਕਰਨ ਦਾ ਆਦੀ ਨੇ ਉਹ ਦੋਵਾਂ ਥਾਣਿਆਂ 'ਵਦੋਂ ਇੱਕ-ਇੱਕ ਪਰਚਾ ਦਰਜ ਕੀਤਾ ਤੇ ਉਹਦੇ ਵਿੱਚ ਜਿਹੜਾ ਖਨੌਰੀ ਥਾਣੇ ਨੇ ਤਿੰਨ ਬੰਦਿਆਂ ਨੂੰ ਦਵਾਈ ਦਵਾਉਣ ਲਈ ਦਾਖਲ ਕਰਾਇਆ ਤੇ ਮੂਹਨ ਥਾਣੇ ਨੇ ਵੀ ਇੱਕ ਬੰਦੇ ਦੇ ਖਿਲਾਫ ਕਾਰਵਾਈ ਕੀਤੀ। ਇਸੇ ਤਰ੍ਹਾਂ ਜਿਹੜੀਆਂ ਸਾਡੀਆਂ ਵਿਲੇਜ ਡਿਫੈਂਸ ਕਮੇਟੀਆਂ ਨੇ ਤੇ ਵਾਰਡ ਡਿਫੈਂਸ ਕਮੇਟੀਆਂ ਨੇ ਉਹਨਾਂ ਦੀਆਂ ਵੀ ਕਾਫੀ ਮੀਟਿੰਗਾਂ ਕੀਤੀਆਂ ਨੇ ਜਿਹੜਾ ਜਿਹੜਾ ਉਹ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੈ ਪੰਜਾਬ ਸਰਕਾਰ ਵੱਲੋਂ ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਹਰ ਰੋਜ਼ ਦੀ ਤਰ੍ਹਾਂ ਕੋਈ ਨਾ ਕੋਈ ਉਹਦੇ ਤੇ ਮਤਲਬ ਅਪਡੇਟ ਕਰਦੇ ਆ ਤੇ ਅਸੀਂ ਲੋਕਾਂ ਨੂੰ ਇਕੱਠੇ ਕਰਕੇ ਜਾਗਰੂਕ ਕਰਦੇ ਆ ਤੇ ਅਸੀਂ ਲੋਕਾਂ ਤੋਂ ਉਮੀਦ ਵੀ ਕਰਦੇ ਆ ਵੀ ਨਸ਼ੇ ਸੰਬੰਧੀ ਕੋਈ ਵੀ ਸੂਚਨਾ ਉਹਨਾਂ ਤੱਕ ਪਹੁੰਚਦੀ ਹੈ ਤਾਂ ਸਾਡੇ ਨਾਲ ਜ਼ਰੂਰ ਸ਼ੇਅਰ ਕਰ ਤੇ ਪਿਛਲੇ ਹਫ਼ਤੇ ਦੌਰਾਨ ਜਿਹੜਾ ਦੋਵੇਂ ਐਸਚੂ ਐਸਚੂ ਮੌਲਕ ਤੇ ਐਸਚੂ ਨੌਰੀ ਜਿਹੜੇ ਆਦਰ ਨਾਲ ਇਹਨਾਂ ਨੇ ਕਾਫੀ ਅੱਛਾ ਕੰਮ ਕੀਤਾ ਐਸਚੂ ਮੌਲਕ ਨੇ ਤਿੰਨ ਬੰਦੇ ਫੜੇ ਨੇ ਜਿਨ੍ਹਾਂ ਤੋਂ ਦੋ ਕੰਟਰੀ ਮੇ ਪਿਸਟਲ ਨੇ ਇੱਕ ਦੇਸੀ ਕੱਟਾ ਤੇ ਜਿਹੜਾ ਰਵਾਲਵਰ ਕੋ ਗ੍ਰਾਮ ਕੀਤਾ ਤੇ ਉਹਦੇ ਅੱਗੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਅਸੀਂ ਉਸ ਐਂਡ ਤੱਕ ਜਾਣਾ ਜਾ ਰਹੇ ਹਾਂ ਤੇ ਉਹਦੇ ਵਿੱਚ ਉਮੀਦ ਵੀ ਹੈ ਵੀ ਕਾਫੀ ਹੋਰ ਵੀ ਨਵੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਤੇ ਬੈਕ ਐਂਡ ਤੱਕ ਅਸੀਂ ਪਹੁੰਚ ਕੇ ਦੁਬਾਰਾ ਤੁਹਾਨੂੰ ਅਪਡੇਟ ਕਰਾਂਗੇ ਫਿਰ ਹਰ ਉਹਦੇ ਵਿੱਚ ਜਿਹੜਾ ਜਿਹੜਾ ਅਸੀਂ ਆਹ ਉਹ ਬ੍ਰਾਮ ਹੋ ਚੁੱਕਿਆ ਤੇ ਉਹ ਜਿਹੜੇ ਦੋਸ਼ੀ ਨੇ ਉਹਨਾਂ ਦਾ ਜਿਹੜਾ ਪਿਛਲਾ ਬੈਕਗਰਾਉਂਡ ਹੈਗਾ ਉਹ ਵੀ ਕ੍ਰਿਮੀਨਲ ਬੈਕਗਰਾਉਂਡ ਹੈ ਉਹਨਾਂ ਤੇ ਦੋ ਜਾਨਾਂ ਤੇ ਤਿੰਨ ਤਿੰਨ ਤੋਂ ਵੱਧ ਪਰਚੇ ਦਰਜ ਨੇ ਤੇ ਉਹ ਵੀ ਅਸੀਂ ਸਾਰਾ ਉਹਦਾ ਬੈਕਗਰਾਉਂਡ ਖੰਗਾਲਦੇ ਆ ਤੇ ਦੂਜਾ ਜਿਹੜਾ ਹੈਗਾ ਐ ਐਕਸਾਈਜ਼ ਐਕਟ ਦੇ ਵੀ ਕਾਫੀ ਕਵਰੀ ਹੋਈ ਹੈ ਜਿਹਦੇ ਚ ਇਹਨਾਂ ਨੇ ਆਪਣੇ ਖਨੌਰੀ ਠਾਣੇ ਨੇ ਤਕਰੀਬਨ ਜਿਹੜਾ ਹੈਗਾ 25 ਮੋਟਰਾਂ ਸ਼ਰਾਬ ਫੀਕਾ ਦੇ ਸੀ ਰਿਕਵਰ ਕੀਤੀ ਆ ਤੇ ਉਹਦਾ ਕੇਸ ਰਜਿਸਟਰ ਕੀਤਾ ਤੇ ਇਹ ਨਾਲ ਹੀ ਇਹਨਾਂ ਨੇ ਜੁਆ ਐਕਟ ਜਿਹੜਾ ਗੈਂਬਲਿੰਗ ਐਕਟ ਵਿੱਚ ਪਰਚਾ ਦਰਜ ਕੀਤਾ ਫਿਰ ਇਹਨਾਂ ਨੇ 7 ਮੋਟਰਸਾਈਕਲ ਰਿਕਵਰ ਕੀਤੇ ਨੇ ਤੇ 6 ਚੋਰ ਗ੍ਰਫਤਾਰ ਕੀਤੇ ਨੇ ਕਿਉਂਕਿ ਜਿਹੜੀ ਪਿਛਲੀ ਅਪਰ ਮੀਟਿੰਗ ਕੀਤੀ ਸੀ ਉਹਦੇ ਵਿੱਚ ਵੀ ਇਹਨਾਂ ਨੇ 9 ਮੋਟਰਸਾਈਕਲ ਬਰਾਮਦ ਕੀਤੇ ਸੀ ਤੇ ਜਿਹੜੇ ਤਕਰੀਬਨ ਆਲੇ ਦੁਆਲੇ ਦੇ ਏਰੀਏ ਚੋਂ ਖਨੌਰੀ ਤੇ ਨੇੜੇ ਉਪਤਵਾ ਤੋਂ ਜਿੰਦਬੇ ਤੋਂ ਚੋਰੀ ਹੋਏ ਸੀ ਉਹ ਚੋਰ ਵੀ ਇਹਦਾ ਪਰਿਵਾਰ ਉਹ ਸਾਰਾ ਗੈਂਗ ਜਿਹੜਾ ਫੜ ਲਿਆ ਹੈਗਾ ਇਹਦੇ ਨਾਲ ਨਾਲ ਜਿਹੜੇ ਕੋਈ ਨਸ਼ਾ ਕਰਨ ਵਾਲੇ ਵਿਅਕਤੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਇੱਕ 27 ਐਨਡੀਪੀਐਸ ਵਿੱਚ ਅਸੀਂ ਕੇਸ ਰਜਿਸਟਰ ਕਰਦੇ ਆ ਉਹਨਾਂ ਵਿਅਕਤੀਆਂ ਦੇ ਖਿਲਾਫ ਜਿਹੜੇ ਨਸ਼ਾ ਕਰਨ ਦਾ ਆਦੀ ਨੇ ਉਹ ਦੋਵਾਂ ਥਾਣਿਆਂ ਵੱਲੋਂ ਇੱਕ ਇੱਕ ਪਰਚਾ ਦਰਜ ਕੀਤਾ ਤੇ ਉਹਦੇ ਵਿੱਚ ਜਿਹੜਾ ਖਨੌਰੀ ਥਾਣੇ ਨੇ ਤਿੰਨ ਬੰਦਿਆਂ ਨੂੰ ਦਵਾਈ ਦਿਵਾਉਣ ਲਈ ਦਾਖਲ ਕਰਾਇਆ ਤੇ ਉਹਨਾਂ ਖਾਣੇ ਨੇ ਵੀ ਇੱਕ ਬੰਦੇ ਦੇ ਖਲਾਫ ਕਾਰਵਾਈ ਕੀਤੀ। ਇਸੇ ਤਰ੍ਹਾਂ ਜਿਹੜੀਆਂ ਸਾਡੀਆਂ ਵਿਲੇਜ ਡਿਫੈਂਸ ਕਮੇਟੀਆਂ ਨੇ ਤੇ ਵਾਰਡ ਡਿਫੈਂਸ ਕਮੇਟੀਆਂ ਨੇ ਉਹਨਾਂ ਦੀਆਂ ਵੀ ਕਾਫੀ ਮੀਟਿੰਗਾਂ ਕੀਤੀਆਂ ਨੇ ਜਿਹੜਾ ਜਿਹੜਾ ਉਹ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮਹਿੰਮ ਚਲਾਈ ਹੈ ਪੰਜਾਬ ਸਰਕਾਰ ਵੱਲੋਂ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਹਰ ਰੋਜ਼ ਦੀ ਤਰ੍ਹਾਂ ਕੋਈ ਨਾ ਕੋਈ ਉਹਦੇ ਤੇ ਉਹਦਾ ਅਪਡੇਟ ਕਰਦੇ ਆ ਤੇ ਅਸੀਂ ਲੋਕਾਂ ਨੂੰ ਇਕੱਠੇ ਕਰਕੇ ਜਾਗਰੂਕ ਕਰਦੇ ਆ ਤੇ ਅਸੀਂ ਲੋਕਾਂ ਤੋਂ ਉਮੀਦ ਵੀ ਕਰਦੇ ਆ ਵੀ ਨਸ਼ੇ ਸੰਬੰਧੀ ਕੋਈ ਵੀ ਸੂਚਨਾ ਉਹਨਾਂ ਤੱਕ ਦੇ ਪਹੁੰਚਦੀ ਹੈ ਤਾਂ ਉਹ ਸਾਡੇ ਨਾਲ ਜ਼ਰੂਰ ਸ਼ੇਅਰ